ਪੰਜਾਬ ਵਿੱਚ ਦੁਬਾਰਾ ਇੱਕ ਅੱਤਵਾਦ ਵਾਲੇ ਹਾਲਾਤ ਹੋ ਗਏ, ਜਿਵੇਂ ਗੈਂਗਸਟਰਵਾਦ ਹੋ ਗਿਆ ਜਾਂ ਕੋਈ ਵਾਰਦਾਤ ਹੋ ਜਾਂਦੀ, ਫਿਰ ਜ਼ਿੰਮੇਵਾਰੀ ਲਈ ਜੀ ਫਲਾਨੇ ਨੇ ਲਈ। ਇਹ ਨਵੀਂ ਇੱਕ ਵਾਰਦਾਤ ਹੋਈ ਆ ਜਿਹੜੀ ਕਿ ਕਮਲ ਕੌਰ ਉਰਫ ਭਾਬੀ ਕਹਿੰਦੇ ਸੀ, ਇੰਸਟਾਗ੍ਰਾਮ ਤੇ ਰੀਲਾਂ ਪਾਉਂਦੀ ਸੀ ਉਹ, ਉਰਫ ਕੰਚਨ ਜਿਹੜੀ ਲੇਡੀਜ਼ ਹੈ, ਉਹਦੀ ਲਾਸ਼ ਹੈ ਜਿਹੜੀ ਆਦੇਸ਼ ਹਸਪਤਾਲ ਦੇ ਸਾਹਮਣਿਓਂ ਗੱਡੀ ਦੇ ਵਿੱਚੋਂ ਮਿਲੀ ਹੈ। ਜਦੋਂ ਉੱਥੇ ਸਮੈਲ ਆਉਣ ਲੱਗ ਗਈ ਤਾਂ ਪੁਲਿਸ ਨੇ ਆਪਣੀ ਮੁਸਤੈਦੀ ਦੇ ਨਾਲ ਜਿਹੜਾ ਉਹ ਕਤਲ ਕੇਸ ਆ ਸੁਲਝਾ ਲਿਆ, ਜਿੰਨਾ ਕੁ ਸੋਸ਼ਲ ਮੀਡੀਆ ਤੇ ਆਪਾਂ ਨੂੰ ਜਾਣਕਾਰੀ ਮਿਲੀ ਹੈ। ਉਹ ਅੰਮ੍ਰਿਤਪਾਲ ਮਹਿਰੋਂ ਕੋਈ ਖਾਲਸਾ ਹੈ, ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਇਹਦੇ ਗਰੁੱਪ ਨੇ। ਉਹਦੇ ਚੋਂ ਇਹ ਦੱਸਦੀ ਹੈ ਪੁਲਿਸ ਵੀ ਦੋ ਬੰਦੇ ਜਿਹੜੇ ਫੜ ਲਏ। ਤਾਂ ਹੁਣ ਆਪਾਂ ਜੇ ਗੱਲ ਕਰੀਏ ਵੀ ਇੱਕ ਕੋਈ ਵੀ ਚੀਜ਼ ਆ, ਕੋਈ ਇੰਸਟਾਗ੍ਰਾਮ ਹੈ, ਫੇਸਬੁੱਕ ਹੈ, YouTube ਹੈ ਜਾਂ ਕੋਈ ਹੋਰ ਐਪ ਹੈ, ਉਹਦਾ ਸਰਕਾਰ ਹੈ ਜਿਹੜੀ ਉਹਦਾ ਨੋਟੀਫਿਕੇਸ਼ਨ ਜਾਰੀ ਕਰਦੀ ਹੈ, ਤਾਂ ਉਹਦੇ ਇੱਕ ਰੈਜੂਲੇਸ਼ਨ ਰੂਲਜ਼ ਹੁੰਦੇ ਨੇ ਵੀ ਆਹ ਆਪਾਂ ਕਰ ਸਕਦੇ ਆ, ਨਹੀਂ ਕਰ ਸਕਦੇ। ਜਿਵੇਂ ਹੁਣ ਆਪਾਂ ਕੋਈ ਅੱਗ ਵਾਲੀਆਂ ਫਿਲਮਾਂ ਹੈ, ਵੀਡੀਓ ਹੈ, ਉਹ YouTube ਤੇ ਨਹੀਂ ਪਾ ਸਕਦੇ, ਤਾਂ ਬੈਨ ਹੋ ਜਾਂਦੀਆਂ, ਬੰਦ ਹੋ ਜਾਂਦੀਆਂ। ਤਾਂ ਉਹ ਤੇ ਜਿਹੜੀ ਅਸੀਂ ਅਸ਼ਲੀਲਤਾ ਹੈਗੀ, ਉਹ ਤੇ ਸਰਕਾਰ ਹੈ ਜਿਹੜੀ ਉਸ ਜਿਹੜਾ ਹੈਗਾ ਉਹਦਾ ਅਕਾਊਂਟ ਹੈ ਉਹਨੂੰ ਬਲੈਕ ਜਿਹੜੀ ਹੈਗੀ ਹੈ ਬਲੈਕ ਕਰੇ, ਬਲੌਕ ਕਰੇ, ਸੌਰੀ, ਉਹਨੂੰ ਅਕਾਊਂਟ ਨੂੰ ਬੰਦ ਕਰ ਦੇਵੇ। ਤਾਂ ਇਹ ਨਹੀਂ ਹੈਗਾ ਵੀ ਕਿਸੇ ਨੂੰ ਮਾਰ ਦਿਓ ਜਾ ਕੇ। ਚਲੋ ਅਸ਼ਲੀਲਤਾ ਫੈਲਾਉਂਦੀ ਸੀ ਉਹ, ਕੁਛ ਕਹਿੰਦੀ ਸੀ ਵੀ ਆਹ ਚੀਜ਼ ਆ, ਕੇਲੇ ਆ, ਫਲਾਨੇ ਆ, ਢਮਕਾਣੇ ਆ, ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਸੀ, ਪਰ ਮਾਰ ਦੇਣਾ ਕਿਸੇ ਨੂੰ ਕੋਈ ਬਹੁਤਾ ਚੰਗਾ ਕੰਮ ਨਹੀਂ। ਹੁਣ ਜ਼ਿੰਮੇਵਾਰੀਆਂ ਜਿਵੇਂ ਉੱਨੀ ਸੌ ਚੁਰਾਸੀ ਦੇ ਵਿੱਚ ਅਸੀਂ ਵੇਖਦੇ ਰਹੇ ਹਾਂ, ਬਾਨਵੇਂ ਦੇ ਵਿੱਚ ਵੀ ਪੰਜ ਬੜ ਗਰੁੱਪ ਨੇ ਲਈ, ਫਲਾਨੇ ਨੇ ਲਈ, ਇਹਨੇ ਲਈ, ਜਦੋਂ ਕੋਈ ਮਾਰਤਾ ਤਾਂ ਮਤਲਬ ਅੱਜ ਵੀ ਪੰਜਾਬ ਦੇ ਵਿੱਚ ਇੱਕ ਅੱਤਵਾਦ ਵਾਲਾ ਮਾਹੌਲ ਹੈ ਵੀ ਫਲਾਨੇ ਬੰਦੇ ਗਰੁੱਪ ਨੇ ਜ਼ਿੰਮੇਵਾਰੀ ਲਈ। ਇਸ ਕਰਕੇ ਜਿਹੜੀਆਂ ਇਹ ਐਪਾਂ ਚੱਲ ਰਹੀਆਂ ਤਾਂ ਸਰਕਾਰਾਂ ਨੂੰ ਵੀ ਇਹਦੇ ਚ ਕਮਾਈ ਹੁੰਦੀ ਹੈ, ਕਿਉਂਕਿ ਉਹਦਾ ਟੀ ਡੀ ਐਸ ਹੈ, ਜਿੰਨਾ ਟੈਕਸ ਆ ਉਹ ਖਜ਼ਾਨੇ ਦੇ ਵਿੱਚ ਜਮ੍ਹਾਂ ਹੁੰਦਾ ਹੈ ਤੇ ਸਰਕਾਰਾਂ ਇਹਨੂੰ ਚਲਾ ਰਹੀਆਂ। ਜਿਵੇਂ ਟਿਕਟੌਕ ਸੀ, ਉਹ ਪੰਜਾਬ ਚੋਂ ਬੈਨ ਹੋ ਗਈ। ਤੇ ਇਹ ਚੀਜ਼ਾਂ ਜਿਹੜੇ ਹੈਗੇ, ਜਿਹੜੇ ਖਾਤੇ ਇਹਨਾਂ ਦੇ ਅਕਾਊਂਟ ਹੈ, ਉਹ ਬੈਨ ਕਰ ਦੇਣਾ, ਪਰ ਕਿਸੇ ਨੂੰ ਮਾਰ ਦੇਣਾ, ਦਹਿਸ਼ਤਗਰਦੀ ਫੈਲਾਉਣੀ, ਇਹ ਕੋਈ ਚੰਗਾ ਕੰਮ ਨਹੀਂ। ਅਸੀਂ ਇਸ ਗੱਲ ਦੀ ਨਿੰਦਿਆ ਕਰਦੇ ਹਾਂ। ਠੀਕ ਹੈ, ਉਹਨੇ ਕੋਈ ਗਲਤ ਕੰਮ ਕੀਤਾ ਸੀ ਉਸ ਲੜਕੀ ਨੇ, ਤੀਹ ਬੱਤੀ ਸਾਲ ਦੀ ਉਮਰ ਦੱਸਦੇ ਹੈ, ਤਾਂ ਉਹਦੇ ਪਰ ਕੇਸ ਰਜਿਸਟਰਡ ਕਰਨਾ ਸੀ, ਕੋਈ ਦੇਸ਼ ਧਰੋਹੀ ਦੀਆਂ ਗੱਲਾਂ ਕਰਦੀ ਸੀ, ਅਸ਼ਲੀਲਤਾ ਫੈਲਾਉਂਦੀ ਸੀ, ਪਰਚਾ ਦਰਜ ਕਰਕੇ ਜੇਲ੍ਹ ਵਿੱਚ ਸੁੱਟ ਦੇਣਾ ਸੀ, ਤਾਂ ਜੋ ਬੰਦਾ ਦੁਬਾਰਾ ਜਿਹੜੀ ਸੰਵਿਧਾਨ ਦੀ ਧਾਰਾ ਦੇ ਵਿੱਚ ਆ ਜਾਂਦਾ ਤੇ ਉਹ ਗੱਲਾਂ ਜਿਹੜੀਆਂ ਸਮਾਜ ਦੇ ਹਿੱਤ ਦੀਆਂ ਕਰਦਾ। ਪਰ ਇਹ ਨਹੀਂ ਹੈਗਾ ਵੀ ਕਿਸੇ ਨੂੰ ਮਾਰ ਦਿਓ, ਕਿਸੇ ਨੂੰ ਮਾਰ ਦੇਣਾ ਜਾਂ ਜਬਰੀ ਡਰਾ ਕੇ ਧਰਮ ਤਬਦੀਲ ਕਰਾਉਣਾ ਠੀਕ ਹੈ, ਉਹ ਡਰਦਾ ਕਰ ਲੂਗਾ ਤੇ ਬਾਅਦ ਵਿੱਚ ਫਿਰ ਉਸੇ ਦਿਸ਼ਾ 'ਚ ਫਿਰ ਆ ਜਾਂਦਾ। ਸੋ ਇਸ ਕਰਕੇ ਜਿਹੜੀ ਹੈਗੀ ਇਹ ਪਿਰਤ ਹੈ ਅੱਜ ਵਾਲੀ ਜਿਹੜੀ ਬਹੁਤ ਮਾੜੀ ਪਈ ਹੈ। ਕੱਲ੍ਹ ਨੂੰ ਇੱਥੇ ਬੱਚੇ ਅਗਵਾ ਹੋਣਗੇ ਵੀ ਦੇ ਦਿਓ ਕਰੋੜ ਰੁਪਈਆ, ਨਹੀਂ ਫਲਾਨੇ ਜਥੇਦਾਰਾਂ ਨੇ ਜ਼ਿੰਮੇਵਾਰੀ ਲੈ ਲਈ ਜੀ, ਮਾਰਤਾ, ਜਾਂ ਅਸ਼ਲੀਲਤਾ ਫੈਲਾਉਂਦਾ ਸੀ, ਜਾਂ ਬੰਦਾ ਸੱਚ ਬੋਲਦਾ ਸੀ, ਜਾਂ ਨਿਊਜ਼ ਸੱਚ ਲਾਉਂਦਾ ਸੀ, ਮਾਰਤਾ ਜੀ, ਫਲਾਨੇ ਨੇ ਜ਼ਿੰਮੇਵਾਰੀ ਲਈ ਹੈ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਬਠਿੰਡਾ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਆ ਜਿਹੜਾ ਇਸ ਕੇਸ ਨੂੰ ਸੁਲਝਾਇਆ ਹੈ ਤੇ ਜਲਦੀ ਇਹਦੇ ਜਿੱਥੇ ਜਿੱਥੇ ਤਾਰਾਂ ਜੁੜੀਆਂ, ਜਿੱਥੋਂ ਗੱਡੀਆਂ ਲਈਆਂ, ਕਿੱਥੇ ਪਨਾਹ ਲਈ ਹੈ, ਜਿਹਦੇ ਕੋਲ ਠਹਿਰਾਓ ਕੀਤਾ ਹੈ, ਜਿਹੜੇ ਬੰਦੇ ਨੇ ਯੋਜਨਾ ਬਣਾਈ ਹੈ, ਸਾਰੇ ਬੰਦੇ ਜਿਹੜੇ ਪੁਲਿਸ ਨੂੰ ਅਰੈਸਟ ਕਰਨੇ ਚਾਹੀਦੇ ਆ। ਸੋ ਅਸੀਂ ਇਸ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਸਾਡੇ ਲੀਡਰ ਸਾਹਿਬਾਨਾਂ ਨੂੰ, ਪੰਜਾਬ ਸਰਕਾਰ ਨੂੰ ਵੀ ਜਿਹੜੀ ਪੁਲਿਸ ਆ ਉਹਨੂੰ ਫੁੱਟਬਾਲ ਨਾ ਬਣਾਓ। ਜੇ ਅੱਜ ਕੋਈ ਚੰਗਾ ਕੰਮ ਹੋ ਜਾਂਦਾ ਹੈ, ਕੱਲ੍ਹ ਨੂੰ ਪੁਲਿਸ ਤੋਂ ਮਾੜਾ ਹੋ ਜਾਂਦਾ, ਫਿਰ ਆਪਾਂ ਉਹ ਤੇ ਦੋਸ਼ ਲਾਉਣੇ ਸ਼ੁਰੂ ਕਰ ਦਿੰਦੇ ਹਾਂ। ਠੀਕ ਹੈ, ਇੱਕ ਦੋ ਪਰਸੈਂਟ ਹਰੇਕ ਮਹਿਕਮੇ ਦੇ ਵਿੱਚ ਚੰਗੇ ਮਾੜੇ ਬੰਦੇ ਹੁੰਦੇ ਆ, ਪਰ ਸਾਰਾ ਜਿਹੜਾ ਮਹਿਕਮਾ ਅਮਲਾ ਫੈਲਾ ਨਹੀਂ ਮਾੜਾ ਹੁੰਦਾ। ਸੋ ਜਿਹੜੀ ਇਹ ਕੰਚਨ ਨਾਂ ਦੀ ਜਿਹੜੀ ਔਰਤ ਹੈ, ਜਿਹੜੀ ਇਹ ਭਾਬੀ ਦੇ ਨਾਂ ਤੇ ਸੀਗੀ, ਇਹ ਮਾਰੀ ਗਈ ਹੈ, ਮਾਰਤੀ ਹੈ, ਇਹ ਬੜੀ ਨਿੰਦਣਯੋਗ ਹੈ। ਇਹੋ ਜਿਹਾ ਨਹੀਂ ਕਰਨਾ ਚਾਹੀਦਾ। ਕਿਸੇ ਬੰਦੇ ਨੂੰ ਸਮਝਾਉਣਾ, ਜੇ ਨਹੀਂ ਉਹ ਸਮਝਦਾ ਤਾਂ ਕੇਸ ਰਜਿਸਟਰਡ ਕਰਕੇ ਉਹਨੂੰ ਜੇਲ੍ਹ ਵਿੱਚ ਭੇਜੋ, ਦੋ ਸਾਲਾਂ ਬਾਅਦ ਜ਼ਮਾਨਤ ਹੋਊਗੀ ਤਾਂ ਬੰਦਾ ਸਮਝੂਗਾ। ਪਰ ਜਿਹੜੇ ਜਿਹੜੇ ਬੰਦਿਆਂ ਨੇ ਜ਼ਿੰਮੇਵਾਰੀ ਲਈ ਹੈ, ਜਿਨ੍ਹਾਂ ਨੇ ਯੋਜਨਾ ਬਣਾਈ ਹੈ, ਜਿਨ੍ਹਾਂ ਨੇ ਮਾਰੀ ਹੈ, ਤੇ ਪੁਲਿਸ ਨੂੰ ਆ ਜਿਹੜੀ ਹੈਗੀ ਉਹ ਬੰਦੇ ਸਾਰੇ ਇਸ ਮੁਕੱਦਮੇ ਦੇ ਵਿੱਚ ਸ਼ਾਮਲ ਕਰਨੇ ਚਾਹੀਦੇ ਹੈ। ਤੇ ਨਹੀਂ ਇਹ ਪੰਜਾਬ ਆ ਜਿਹੜਾ ਸਾਡਾ ਫੇਰ ਉੱਨੀ ਸੌ ਚੁਰਾਸੀ ਵਾਲੇ ਮਾਹੌਲ ਦੇ ਵਿੱਚ ਆ ਜਾਊਗਾ। ਜਦੋਂ ਜ਼ਿੰਮੇਵਾਰੀਆਂ ਲੈਣ ਲੱਗ ਜਾਣ ਤੇ ਇਹਦਾ ਮਤਲਬ ਸਮਝ ਲਓ ਵੀ ਆਉਣ ਵਾਲੇ ਹਾਲਾਤ ਜਿਹੜੇ ਸਾਡੇ ਸਾਡੀ ਸਟੇਟ ਦੇ ਉਹ ਚ ਬਹੁਤੇ ਚੰਗੇ ਨਹੀਂ। ਸੋ ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।